ਪਰਸੋਂ ਵੀ ਹਨੇਰੀ ਨਾਲ ਮਤਲਬ ਕਿ ਜੋ ਕੁਝ ਟੀਨਾਂ ਨੇ ਉਹ ਉੱਡ ਗਈਆਂ ਨੇ। ਫਿਰ ਮੈਂ ਰਾਤ ਦੀ ਜਿਹੜੀ ਡਿਊਟੀ ਹੈ ਉਹ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ, ਸਿਕਿਉਰਿਟੀ ਗਾਰਡ ਦੀ। ਘਰ ਦਾ ਖਰਚਾ ਬਹੁਤ ਜ਼ਿਆਦਾ ਕਠਿਨ ਹੈ, ਮੁਸ਼ਕਲ ਹੈ, ਜਿਹੜਾ ਚਲਾਉਣਾ ਔਖਾ ਹੈ।
ਮੈਨੂੰ ਇਹ ਦੱਸੋ ਵੀ ਜਦੋਂ ਨਹੀਂ ਸੀ ਵੀਡੀਓ ਵਾਇਰਲ ਕੀਤੀ ਉਦੋਂ ਕੀ ਹਾਲਾਤ ਸੀ, ਹੁਣ ਜਦੋਂ ਵੀਡੀਓ ਵਾਇਰਲ ਹੋ ਗਈ ਆ ਕਿੰਨੇ ਕੁ ਲੋਕਾਂ ਦੇ ਫੋਨ ਆ ਰਹੇ ਨੇ ਦਾਨੀ ਸੱਜਣਾ ਦੇ, ਸਾਡੇ ਐਨ ਆਰ I ਵੀਰਾਂ ਦੇ, ਸਿੱਖ ਸੰਗਤ ਦੇ, ਕਿੰਨਾ ਕੁ ਵੱਡੀ ਮਦਦ ਕੀਤੀ ਆ ਰਹੀ?
ਜਿੰਨੇ ਦਾਨੀ ਸੱਜਣ ਨੇ ਸਾਰੇ ਸੇਵਾ ਪਾ ਰਹੇ ਨੇ, ਸਾਰੇ ਸਹਿਯੋਗ ਦੇ ਰਹੇ ਨੇ ਔਰ ਉਹਨਾਂ ਦੇ ਫੋਨ ਆ ਰਹੇ ਆ ਕਿ ਤੁਸੀਂ ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ, ਤੁਸੀਂ ਆਪਣਾ ਘਰ ਜਿਹੜਾ ਵਾ ਇਹਨੂੰ ਬਣਾਉਣਾ ਸ਼ੁਰੂ ਕਰੋ।
ਤੁਹਾਡਾ ਨੰਬਰ ਦਿੱਤਾ ਸੀ ਗੂਗਲ ਪੇ ਵਾਲਾ, ਕਿੰਨੇ ਕੁ ਹੁਣ ਤੱਕ ਮਦਦ ਹੋ ਚੁੱਕੀ, ਤੁਹਾਨੂੰ ਕੀ ਕਹਿਣਾ ਚਾਹੋਗੇ?
ਹਾਂਜੀ ਜੀ, ਜੇ ਕੁਝ ਫੋਨ ਆਏ ਨੇ ਜੀ ਯੂ ਐਸ ਏ ਤੋਂ, ਇਟਲੀ ਤੋਂ, ਅਮਰੀਕਾ ਤੋਂ, ਕੈਨੇਡਾ ਤੋਂ, ਗ੍ਰੀਸ ਤੋਂ, ਇਹ ਸਾਰੇ ਜਿਹੜੇ ਫੋਨ ਆ ਚੁੱਕੇ ਨੇ। ਕੁਝ ਜਿਹੜੇ ਆ ਆਪਣੀ ਸੇਵਾਵਾਂ ਭੇਜ ਚੁੱਕੇ ਨੇ। ਘੱਟੋ ਘੱਟ ਪੰਜਾਹ ਸੱਠ ਹਜ਼ਾਰ ਦੇ ਕਰੀਬ ਜਿਹੜਾ ਵਾ ਕਿ ਸੇਵਾ ਪਹੁੰਚ ਗਈ ਹੈ। ਔਰ ਤੁਸੀਂ ਵੀ ਮੈਨੂੰ ਗਰੇਵਾਲ ਸਾਹਿਬ ਜੀ, ਆਪ ਜੀ ਨੇ ਮੈਨੂੰ ਬੋਲਿਆ ਕਿ ਤੁਹਾਨੂੰ ਜੀ ਲਵਪ੍ਰੀਤ ਸਿੰਘ ਜੀ ਫੋਨ ਆਉਣਗੇ, ਔਰ ਮੈਂ ਇਸ ਗੱਲ ਨੂੰ ਥੋੜ੍ਹਾ ਜਿਹਾ ਸੋਚਿਆ ਕਿ ਸ਼ਾਇਦ ਪਰ ਨਹੀਂ ਹੋ ਸਕਦਾ, ਪਰ ਫੋਨ ਆਏ, ਬਹੁਤ ਸਾਰੇ ਫੋਨ ਆਏ ਸਿੰਘਾਂ ਦੇ। ਫਿਰ ਮੈਨੂੰ ਫੋਨ ਸਾਰੇ ਅਟੈਂਡ ਕਰਨੇ ਪਏ। ਕੋਈ ਕਹੇ ਜੀ ਅਸੀਂ ਇੰਨੀ ਸੇਵਾ ਕਰਨੀ, ਪ੍ਰਵਾਨ ਕਰਿਓ। ਮੈਂ ਕਿਹਾ ਜੀ ਧੰਨਵਾਦ, ਸਿਰ ਮੱਥੇ, ਜੋ ਵੀ ਤੁਸੀਂ ਕਰੋਗੇ।
ਸੰਗਤ ਨੇ ਇੰਨੀ ਬੇਨਤੀ ਕੀਤੀ, ਇੰਨੀ ਸਪੋਰਟ ਜ਼ਿਆਦਾ ਕੀਤੀ, ਸਾਡਾ ਥੋੜ੍ਹਾ ਬਹੁਤਾ ਕਰਜ਼ਾ ਵੀ ਲੱਥ ਗਿਆ ਆ। ਅਤੇ ਬਹੁਤ ਬਹੁਤ ਸੰਗਤ ਦੀ ਬੇਨਤੀ ਵੀ ਧੰਨਵਾਦ ਬਹੁਤ ਬਹੁਤ ਜ਼ਿਆਦਾ ਉਹਨਾਂ ਦਾ। ਸਾਡੇ ਘਰ ਦੀ ਛੱਤ ਸਿਰਫ ਕਿਸੇ ਤਰ੍ਹਾਂ ਫਿਰ ਵੀ ਪੈ ਪੈ ਹੀ ਗਈ ਹੈ।
ਇੰਨੀ ਮਦਦ ਕੀਤੀ ਆ ਬੱਚੀ ਵਾਸਤੇ ਤੇ ਹਰ ਮਹੀਨੇ ਤੁਸੀਂ ਰਾਸ਼ਨ ਦੀ ਜ਼ਿੰਮੇਵਾਰੀ ਚੁੱਕੀ ਆ।
ਇਹ ਕਮੇਟੀਆਂ ਨੂੰ ਵੀ ਭਰਾ ਮੈਂ ਕਹਿੰਦਾ ਥੋੜ੍ਹੀ ਸ਼ਰਮ ਆਉਣੀ ਚਾਹੀਦੀ ਆ। ਲੋਕੀ ਧਰਮ ਪਰਿਵਰਤਨ ਵਾਲੇ ਪਾਸੇ ਤਦੇ ਜਾਂਦੇ ਨੇ ਜੇ ਆਪਣੇ ਕਮੇਟੀ ਦੇ ਬ- ਆਪਣੇ ਗੁਰਸਿੱਖਾਂ ਦੀ ਬਾਂਹ ਨਹੀਂ ਫੜਦੇ। ਜੇ ਅੱਜ ਬਾਈ ਇਹਨੇ ਧਰਮ ਪਰਿਵਰਤਨ ਕਰ ਲੈਂਦਾ ਨਾ, ਤੁਸੀਂ ਥੱਲੇ ਐਡੀਆਂ ਐਡੀਆਂ ਲੰਮੀਆਂ ਗਾਲਾਂ ਕੱਢਣੀਆਂ ਸੀ, ਸ਼ਲੋਕ ਸੁਣਾਉਣ ਨੂੰ ਸਾਰੇ ਆਏ ਨੇਗੇ, ਪਰ ਜਿਉਂਦੇ ਜੀ ਉਹਦੀ ਸਾਰ ਬਣਨ ਨੂੰ ਕੋਈ ਵੀ ਨਹੀਂ ਨਿਕਲਿਆ।
ਨਵਦੀਪ ਬਾਈ, ਬੜਾ ਸਿੱਧ ਕੇ ਵੇਖਿਆ ਮੈਨੂੰ ਹੁੰਦਾ ਨਹੀਂ ਤੇ ਮੈਨੂੰ ਤਾਂ ਗੱਲ ਕੀਤੀ ਵੀ ਲੋਕ ਹਜ਼ਾਰ ਰੁਪਏ ਦੇਣਾ ਹੋਵੇ ਨਾ ਤੇ ਫੋਟੋਆਂ ਲਵਾ ਲਵਾ ਕੇ ਅਗਲੇ ਦਾ ਜਲੂਸ ਕੱਢ ਦਿੰਦੇ, ਗਰੀਬੀ ਦਾ ਜਲੂਸ ਕੱਢ ਦਿੰਦੇ ਫੜ ਕੇ। ਪਰ ਉਹ ਵੀਰ ਨੇ ਪੰਜਾਹ ਹਜ਼ਾਰ ਦਿੱਤਾ, ਰਾਸ਼ਨ ਵੀ ਲਾਇਆ ਹਰ ਮਹੀਨੇ ਦਾ, ਪਰ ਕਹਿੰਦੇ ਇਸ ਕੈਮਰੇ ਗਾੜੀ ਨਹੀਂ ਆਉਣਾ। ਪਿੱਛੇ ਯਾਰ ਛੋਟੀ ਉਮਰ ਆ, ਪਰ ਇਹਨਾਂ ਦਾ ਜਜ਼ਬਾ ਬੜਾ ਜਨੂਨ ਵੀਰ ਦਾ।
ਬਸ ਮੈਨੂੰ ਵੀ ਪੈਸੇ ਦੀ ਮੈਨੂੰ ਵੀ ਨਹੀਂ ਜ਼ਰੂਰਤ। ਬਸ ਇਹ ਹੈ ਕਿ ਚਾਹੇ ਕੋਈ ਵੀ ਦਾਨੀ ਸੱਜਣ ਹੋਵੇ, ਬੈਕ ਕੈਮਰੇ ਤੋਂ ਅੱਗੇ ਨਹੀਂ ਅੱਗੇ ਆਉਣਾ ਚਾਹੁੰਦਾ, ਬਸ ਛੱਤ ਚਾਹੀਦੀ, ਹੋਰ ਕੁਛ ਨਹੀਂ ਚਾਹੀਦਾ। ਪੈਸਾ ਕੀ ਕਰਨਾ ਹੈ।
ਆ ਭੈਣੇ, ਅੱਜ ਤੇ ਮੈਨੂੰ ਲੱਗਦਾ ਤੇਰੇ ਅੱਖਾਂ ਚੋਂ ਨਾ ਮੀਂਹ ਵਰ ਗਿਆ ਜਾ, ਇਹ ਖੁਸ਼ੀ ਦੇ ਆਂਸੂ ਲੱਗਦੇ ਆ, ਹੈਂ? ਇਹ ਦੁੱਖ ਦੇ ਨਹੀਂ, ਖੁਸ਼ੀ ਦੇ ਲੱਗਦਾ ਹੈ।
ਹਾਂਜੀ, ਖੁਸ਼ੀ ਦੀ ਹੈ ਬਸ।
ਹੋਰ ਕੋਈ ਕਿਤੇ ਪੈਸਾ ਜਿਹੜਾ ਆਪਾਂ ਕੋਈ ਗਲਤ ਫਜ਼ੂਲ ਨਹੀਂ ਖਰਚਾ ਕਰਾਂਗੇ, ਕਿਉਂਕਿ ਜਿਸ ਜਿਸ ਕਾਰਨ ਪੈਸਾ ਆ ਰਿਹਾ ਨਾ, ਉਸੇ 'ਤੇ ਹੀ ਯੂਸ ਹੋਏਗਾ, ਉਸੇ 'ਤੇ ਹੀ ਵਰਤਿਆ ਜਾਏਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਇੱਕ ਵਾਰ ਫਿਰ ਤੋਂ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਪਿੰਡ ਮੁੱਦਲ ਦੀਆਂ। ਲਵਪ੍ਰੀਤ ਸਿੰਘ ਜਿਹੜੇ ਕਿ ਰਾਗੀ ਸਿੰਘ ਨੇ, ਇਹਨਾਂ ਦੀ ਘਰ ਦੀਆਂ ਤੁਹਾਨੂੰ ਤਸਵੀਰਾਂ ਸਾਂਝੀ ਕੀਤੀਆਂ ਸੀ ਸਾਡੇ ਚੈਨਲ ਤੇ, punjabi lok channel ਤੇ। ਇਹ ਜਦੋਂ ਵੀਡੀਓ ਵਾਇਰਲ ਹੁੰਦੀ ਆ, ਉਸ ਤੋਂ ਬਾਅਦ ਦੇਸਾਂ ਵਿਦੇਸ਼ਾਂ ਚੋਂ ਸੰਗਤਾਂ ਨੇ ਬਹੁਤ ਪਿਆਰ ਦਿੱਤਾ ਸੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਅੱਜ ਫਿਰ ਉਸ ਘਰ ਪਹੁੰਚੇ ਹਾਂ। ਲਵਪ੍ਰੀਤ ਸਿੰਘ ਤੇ ਉਹਨਾਂ ਦੇ ਫੈਮਿਲੀ ਮੈਂਬਰ, ਉਹਨਾਂ ਦੀ ਧਰਮ ਪਤਨੀ ਤੇ ਮਾਤਾ ਪਿਤਾ ਸਾਡੇ ਨਾਲ ਨੇ ਤੇ ਗੱਲਬਾਤ ਵੀ ਕਰਾਂਗੇ ਲਵਪ੍ਰੀਤ ਨੂੰ ਕਿ ਜਦੋਂ ਵੀਡੀਓ ਵਾਇਰਲ ਨਹੀਂ ਸੀ ਹੋਈ ਪਹਿਲੋਂ ਕੀ ਹਾਲਾਤ ਸੀ ਤੇ ਜਦੋਂ ਵੀਡੀਓ ਵਾਇਰਲ ਹੁੰਦੀ ਆ ਉਸ ਤੋਂ ਬਾਅਦ ਕੀ ਹਾਲਾਤ ਨੇ, ਕਿੰਨੀ ਕੁ ਸਿੰਘਾਂ ਵੱਲੋਂ ਮਦਦ ਕੀਤੀ ਗਈ, ਸਾਡੇ ਜਿਹੜੇ ਭਰਾ ਨੇ ਦੇਸਾਂ ਵਿਦੇਸ਼ਾਂ ਦੇ ਬੈਠੇ ਨੇ, ਐਨ ਆਰ I ਵੀਰ ਨੇ, ਸਮਾਜ ਦੇ ਵੀ, ਉਹਨਾਂ ਵੱਲੋਂ ਕਿੰਨੀ ਕੁ ਮਦਦ ਕੀਤੀ ਗਈ ਹੈ। ਸਭ ਤੋਂ ਪਹਿਲਾਂ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਮੈਨੂੰ ਇਹ ਦੱਸੋ ਵੀ ਜਦੋਂ ਨਹੀਂ ਸੀ ਵੀਡੀਓ ਵਾਇਰਲ ਕੀਤੀ ਉਦੋਂ ਕੀ ਹਾਲਾਤ ਸੀ, ਹੁਣ ਜਦੋਂ ਵੀਡੀਓ ਵਾਇਰਲ ਹੋ ਗਈ ਆ ਕਿੰਨੇ ਕੁ ਲੋਕਾਂ ਦੇ ਫੋਨ ਆ ਰਹੇ ਨੇ, ਦਾਨੀ ਸੱਜਣਾ ਦੇ, ਸਾਡੇ ਐਨ ਆਰ I ਵੀਰਾਂ ਦੇ, ਸਿੱਖ ਸੰਗਤ ਦੇ, ਕੀ ਨਾ ਕਿ ਵੱਡੀ ਮਦਦ ਕੀਤੀ ਜਾ ਰਹੀ ਹੈ?
ਹਾਂਜੀ, ਜਦੋਂ ਮਤਲਬ ਕਿ ਵੀਡੀਓ ਨਹੀਂ ਸੀ ਬਣੀ ਉਦੋਂ ਹਾਲਾਤ ਜਿਹੜੇ ਬਹੁਤ ਮਾੜੇ ਸੀਗੇ, ਠੀਕ ਹੈ ਜੀ। ਹੁਣ ਜਦੋਂ ਵੀਡੀਓ ਵਾਇਰਲ ਹੋ ਗਈ ਹੈ, ਬਹੁਤ ਸਾਰੀ ਵੀਡੀਓ ਚੱਲ ਗਈ ਹੈ ਔਰ ਦਾਨੀ ਸੱਜਣਾ ਦੇ ਇੰਨੇ ਕੁ ਫੋਨ ਆ ਚੁੱਕੇ ਨੇ, ਡੇਲੀ ਦੇ ਘੱਟੋ ਘੱਟ ਪੱਚੀ ਤੀਹ ਫੋਨ ਆਉਂਦੇ ਨੇ ਔਰ ਉਹਨਾਂ ਦੇ ਪੂਰੇ ਮੈਂ ਫੋਨ ਜਿਹੜੇ ਅਟੈਂਡ ਕਰਦਾ ਜੀ, ਠੀਕ ਹੈ ਜੀ। ਕੋਈ ਸੇਵਾ ਸਾਰੇ, ਇਹ ਨਹੀਂ ਕਿ ਕੋਈ ਨਹੀਂ, ਜਿੰਨੇ ਦਾਨੀ ਸੱਜਣ ਨੇ ਸਾਰੇ ਸੇਵਾ ਪਾ ਰਹੇ ਨੇ, ਸਾਰੇ ਸਹਿਯੋਗ ਦੇ ਰਹੇ ਨੇ ਔਰ ਉਹਨਾਂ ਦੇ ਫੋਨ ਆ ਰਹੇ ਆ ਕਿ ਤੁਸੀਂ ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ, ਤੁਸੀਂ ਆਪਣਾ ਘਰ ਜਿਹੜਾ ਵਾ ਇਹਨੂੰ ਬਣਾਉਣਾ ਸ਼ੁਰੂ ਕਰੋ, ਅਸੀਂ ਤੁਹਾਡੇ ਨਾਲ ਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਬਹੁਤ ਸਹਿਯੋਗ ਦੇ ਰਹੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਜਿਹੜੇ ਸੇਵਾ ਕਰ ਰਹੇ ਨੇ ਔਰ ਜਿਹੜੇ ਅਜੇ ਪਾਉਣਾ ਵੀ ਚਾਹੁੰਦੇ ਉਹਨਾਂ ਦਾ ਵੀ ਧੰਨਵਾਦ ਹੈ ਜੀ।
ਮੈਨੂੰ ਇਹ ਦੱਸੋ ਵੀ ਹੁਣ ਤੱਕ ਕਿੱਥੋਂ ਕਿੱਥੋਂ ਫੋਨ ਆ ਚੁੱਕੇ ਨੇ, ਖਾਸ ਕਰਕੇ ਜੇਕਰ ਮਦਦ ਦੀ ਗੱਲ ਕਰੀਏ, ਹੁਣ ਤੱਕ ਤੁਹਾਡਾ ਨੰਬਰ ਦਿੱਤਾ ਸੀ ਗੂਗਲ ਪੇ ਵਾਲਾ, ਕਿੰਨੇ ਕੁ ਹੁਣ ਤੱਕ ਮਦਦ ਹੋ ਚੁੱਕੀ, ਤੁਹਾਨੂੰ ਕੀ ਕਹਿਣਾ ਚਾਹੋਗੇ?
ਹਾਂਜੀ ਜੀ, ਜੇ ਕੁਝ ਫੋਨ ਆਏ ਨੇ ਜੀ ਯੂ ਐਸ ਏ ਤੋਂ, ਇਟਲੀ ਤੋਂ, ਅਮਰੀਕਾ ਤੋਂ, ਕੈਨੇਡਾ ਤੋਂ, ਗ੍ਰੀਸ ਤੋਂ, ਇਹ ਸਾਰੇ ਜਿਹੜੇ ਫੋਨ ਆ ਚੁੱਕੇ ਨੇ। ਕੁਝ ਜਿਹੜੇ ਆ ਆਪਣੀ ਸੇਵਾਵਾਂ ਭੇਜ ਚੁੱਕੇ ਨੇ। ਘੱਟੋ ਘੱਟ ਪੰਜਾਹ ਸੱਠ ਹਜ਼ਾਰ ਦੇ ਕਰੀਬ ਜਿਹੜਾ ਵਾ ਕਿ ਸੇਵਾ ਪਹੁੰਚ ਗਈ ਹੈ।
ਠੀਕ ਹੈ।
ਜੀ ਜੀ ਸੰਗਤਾਂ ਦੀ।
ਪਰ ਕੀ ਲੱਗਦਾ ਵੀ ਸੋਸ਼ਲ ਮੀਡੀਆ ਬੜੀ ਵੱਡੀ ਪਾਵਰ ਆ, ਬੜੀ ਵੱਡੀ ਤਾਕਤ ਆ, ਜੇਕਰ ਸਹੀ ਤਰ੍ਹਾਂ ਇਸਤੇਮਾਲ ਕੀਤਾ ਜਾਵੇ ਤੇ ਕਿਸੇ ਦਾ ਭਲਾ ਹੋ ਸਕਦਾ ਵਾ? ਕੀ ਲੱਗਦਾ ਵੀ ਸਿੱਖ ਸੰਗਤਾਂ ਹਜੇ ਵੀ, ਸਾਡਾ ਸਿੱਖ ਭਾਈਚਾਰਾ ਵੱਡਾ, ਬੜੀ ਵੱਡੀ ਕੌਮ ਆ ਤੇ ਹਮੇਸ਼ਾ ਜਦੋਂ ਕਿਤੇ ਮੁਸੀਬਤ ਪੈਂਦੀ ਆ, ਮੁਸ਼ਕਲ ਪੈਂਦੀ ਆ ਤੇ ਨਾਲ ਖੜਦੀ ਵੀ ਆ ਗਿਆ ਉਹਨਾਂ ਦੀ?
ਜੀ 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 ਹਾਂਜੀ, ਇਹ ਤਾਂ ਦੇਖੋ ਬ ਬਹੁਤ ਵੱਡੀ ਗੱਲ ਹੈ ਕਿ ਜਿਹੜਾ ਸੋਸ਼ਲ ਮੀਡੀਆ ਇਹ ਹਰ ਇੱਕ ਨੂੰ ਉੱਪਰ ਲੈ ਕੇ ਜਾਂਦਾ। ਜਦੋਂ ਕੋਈ ਵੀ ਗਰੀਬ ਪਰਿਵਾਰ ਭਰਾ ਜਿਹੜਾ ਭੈਣ ਭਰਾ ਜਾਂ ਕੋਈ ਵੀ ਗਰੀਬ ਹੁੰਦਾ ਜਾਂ ਜਿਸ ਘਰ ਦੇ ਵਿੱਚ ਕੋਈ ਕਿਸੇ ਦਾ ਘਰ ਨਹੀਂ ਬਣਿਆ ਜਾਂ ਕੋਈ ਇੱਦਾਂ ਗਰੀਬ ਹੈ, ਕਿਸੇ ਦੇ ਕੋਈ ਸੱਟ ਲੱਗੀ ਹੋਈ, ਕੋਈ ਆਪਣਾ ਆਪਣਾ ਜਿਹੜਾ ਵਾ ਕਿ ਕੋਈ ਕਰਦਾ ਕਿ ਮਿਹਨਤ ਕਰਦਾ ਕਿ ਕੋਈ ਮੀਡੀਆ ਨੂੰ ਮਿਹਨਤ ਕਰਦਾ ਜਾਂ ਕੋਈ ਕਿਸੇ ਨੂੰ ਹੈਲਪ ਮੰਗਦਾ ਹੈ, ਔਰ ਇਸ ਨੂੰ ਜਿਹੜਾ ਮੀਡੀਆ ਉੱਪਰ ਲੈ ਕੇ ਜਾਂਦਾ ਔਰ ਸਭ ਦੀ ਹੈਲਪ ਕਰਦੇ ਨੇ। ਔਰ ਜਿਹੜੇ ਦਾਨੀ ਸੱਜਣ ਵੀਰ ਦੇਸਾਂ ਵਿਦੇਸ਼ਾਂ ਵਿੱਚੋਂ ਇੰਨੇ ਕੁ ਫੋਨ ਆਉਂਦੇ ਨੇ ਔਰ ਸਾਰੇ ਹੀ ਜਿਹੜੇ ਆ ਬਹੁਤ ਪਿਆਰ ਵਾਲੇ ਨੇ ਔਰ ਸੇਵਾ ਕਰਨ ਵਾਲੇ ਨੇ।
ਕੀ ਲੱਗਦਾ ਸੀ ਬਾਬਾ ਜੀ, ਕੀ ਲੱਗਦਾ ਸੀ ਵੀ ਜੇਕਰ ਇਹ ਵੀਡੀਓ ਨਾ ਪੈਂਦੀ ਤੇ ਸ਼ਾਇਦ ਕੀ ਲੱਗਦਾ ਸੀ ਵੀ ਘਰ ਬਣਾ ਪਾਉਣਾ ਸੀ, ਸਾਰੀ ਉਮਰ ਇਸ ਤਰ੍ਹਾਂ ਹਾਲਾਤ ਹੋਣੇ ਸੀ, ਘਰ ਬੱਲਾ ਹਾਲਾਤ ਚੰਗੇ ਹੋ ਸਕਦੇ?
ਨਹੀਂ ਜੀ, ਬਹੁਤ ਮੁਸ਼ਕਿਲ ਸੀਗਾ, ਕਿਉਂਕਿ ਇਹ ਜਿਹੜੀ ਵੀਡੀਓ ਨਾ ਵਾਇਰਲ ਹੁੰਦੀ ਨਾ ਤੇ ਮੈਨੂੰ ਲੱਗਦਾ ਸੀਗਾ ਸਾਰੀ ਉਮਰ ਮੇਰੀ ਇੱਦਾਂ ਲੰਘ ਜਾਣੀ।
ਹੂੰ
ਠੀਕ ਹੈ ਜੀ। ਪਰ ਨਹੀਂ, ਮੈਂ ਦੇਖਿਆ ਜਦੋਂ ਵੀਡੀਓ ਵਾਇਰਲ ਹੋ ਗਈ ਤੁਹਾਡੀ, ਤੁਸੀਂ ਇੱਕ ਦਿਨ ਵੀਡੀਓ ਖੜੀ ਬਣਾ ਕੇ ਔਰ ਦੂਸਰੇ ਦਿਨ ਜਿਹੜਾ ਵਾ ਫੋਨ ਆਉਣੇ ਸ਼ੁਰੂ ਹੋ ਗਏ ਮੈਨੂੰ। ਔਰ ਤੁਸੀਂ ਵੀ ਮੈਨੂੰ ਗਰੇਵਾਲ ਸਾਹਿਬ ਜੀ, ਆਪ ਜੀ ਨੇ ਮੈਨੂੰ ਬੋਲਿਆ ਕਿ ਤੁਹਾਨੂੰ ਜੀ ਲਵਪ੍ਰੀਤ ਸਿੰਘ ਜੀ ਫੋਨ ਆਉਣਗੇ, ਔਰ ਮੈਂ ਇਸ ਗੱਲ ਨੂੰ ਥੋੜ੍ਹਾ ਜਿਹਾ ਸੋਚਿਆ ਕਿ ਸ਼ਾਇਦ ਨਹੀਂ ਹੋ ਸਕਦਾ, ਪਰ ਫੋਨ ਆਏ, ਬਹੁਤ ਸਾਰੇ ਫੋਨ ਆਏ ਸਿੰਘਾਂ ਦੇ।
ਹੂੰ
ਫਿਰ ਮੈਨੂੰ ਫੋਨ ਸਾਰੇ ਅਟੈਂਡ ਕਰਨੇ ਪਏ। ਕੋਈ ਕਹੇ ਜੀ ਅਸੀਂ ਇੰਨੀ ਸੇਵਾ ਕਰਨੀ, ਪ੍ਰਵਾਨ ਕਰਿਓ। ਮੈਂ ਕਿਹਾ ਜੀ ਧੰਨਵਾਦ, ਸਿਰ ਮੱਥੇ, ਜੋ ਵੀ ਤੁਸੀਂ ਕਰੋਗੇ। ਠੀਕ ਹੈ ਜੀ।
ਹੂੰ
ਬਾਕੀ ਬਹੁਤ ਧੰਨਵਾਦ, ਬਹੁਤ ਸੇਵਾਵਾਂ ਪਹੁੰਚੀਆਂ। ਅਜੇ ਹੋਰ ਵੀ ਵੀਰ ਜਿਹੜੇ ਕਈ ਦਾਨੀ ਸੱਜਣ ਨੇ ਕਹਿ ਰਹੇ ਨੇ ਕਿ ਅਸੀਂ ਹੈਲਪ ਕਰਾਂਗੇ। ਕੋ ਇੱਕ ਦਾਨੀ ਸੱਜਣ ਹੋਰ ਵੀ ਵੀਰ ਜੀ ਨੇ, ਉਹ ਗਗਨਦੀਪ ਸਿੰਘ ਜੀ ਯੂ ਐਸ ਏ ਤੋਂ, ਉਹ ਵੀ ਕਹਿ ਰਹੇ ਨੇ ਕਿ ਤੁਸੀਂ ਆਪਣਾ ਘਰ ਜਿਹੜਾ ਵਾ ਇਹਨੂੰ ਢਾਹ ਦਿਓ, ਇਹਨੂੰ ਬਣਾਉਣਾ ਸ਼ੁਰੂ ਕਰੋ, ਬਾਕੀ ਤੁਹਾਡੇ ਨਾਲ ਆ
ਠੀਕ ਹੈ। ਤੇ ਲਵਪ੍ਰੀਤ ਜੀ, ਮੈਂ ਖਾਸ ਕਰਕੇ ਜਦੋਂ ਤੁਹਾਡੇ ਨਾਲ ਗੱਲ ਕੀਤੀ ਸੀ ਨਾ ਵੀ ਤੁਹਾਨੂੰ ਫੋਨ ਆਉਣਗੇ, ਤੇ ਮੈਨੂੰ ਆਪਣੀ ਸੰਗਤਾਂ ਤੇ ਆਪਣੇ ਜਿਹੜੇ ਸਿੱਖ ਸਾਡੇ ਸਿੱਖ ਪਰਿਵਾਰ ਨੇ, ਸਾਡੇ ਐਨ ਆਰ ਆਈ ਵੀਰ ਨੇ, ਸਾਡੇ ਸਮਾਜ ਸੇਵੀ ਨੇ, ਮੈਨੂੰ ਬੜੀ ਉਮੀਦ ਹੁੰਦੀ ਇਹਨਾਂ ਤੋਂ, ਕਿਉਂਕਿ ਜਦੋਂ ਮੈਂ ਵੀਡੀਓ ਪਾਉਂਦਾ ਨਾ ਤੇ ਮੈਨੂੰ ਬਹੁਤ ਉਮੀਦ ਹੁੰਦੀ ਆ ਵੀ ਅਕਸਰ ਜਦੋਂ ਮੈਂ ਵੀਡੀਓ ਤੁਹਾਡੇ ਵਰਗੇ ਇਸ ਤਰ੍ਹਾਂ ਦੀਆਂ ਪਰਿਵਾਰਾਂ ਦੀ ਪਾਉਂਦਾ ਤੇ ਮੈਨੂੰ ਪੂਰਾ ਯਕੀਨ ਹੁੰਦਾ ਵੀ ਇਸ ਵੀਡੀਓ ਨੂੰ ਪਿਆਰ ਦੇਣਗੇ, ਮਦਦ ਕਰਨਗੇ, ਅੱਗੇ ਆਉਣਗੇ ਹੱਥ।
ਜੀ।
ਐਤਕੀ ਮੈਂ ਤੁਹਾਨੂੰ ਕਿਹਾ ਸੀ ਵੀ ਤੁਹਾਨੂੰ ਫੋਨ ਆਉਣਗੇ, ਲੱਗਦਾ ਉਸੇ ਤਰ੍ਹਾਂ ਫੋਨ ਆਣੇ ਸ਼ੁਰੂ ਹੋ ਗਏ।
ਹਾਂਜੀ ਹਾਂਜੀ, ਉਸੇ ਤਰ੍ਹਾਂ ਜੀ ਫੋਨ ਆਏ, ਬਹੁਤ ਸਾਰੇ ਫੋਨ ਆਏ। ਇਹ ਨਹੀਂ ਆ ਹੁਣ ਵੀ ਫੋਨ ਆ ਰਹੇ, ਤੁਹਾਡੇ ਤੋਂ ਪਹਿਲਾਂ ਵੀ ਪੰਜ ਸੱਤ ਮਿੰਟ ਪਹਿਲਾਂ ਫੋਨ ਆ ਰਿਹਾ, ਥੋੜ੍ਹਾ ਮੈਂ ਉਹਨਾਂ ਨੂੰ ਹੋਲਡ 'ਤੇ ਰੱਖਿਆ ਹੈ। ਔਰ ਸਾਰਿਆਂ ਨਾਲ ਮੈਂ ਗੱਲਬਾਤ ਕਰਾਂਗਾ, ਸਾਰਿਆਂ ਦਾ ਹੀ ਫੋਨ ਅਟੈਂਡ ਕਰਾਂਗਾ, ਕਿਉਂਕਿ ਬੜੇ ਅਜੇ ਇਹ ਨਹੀਂ ਕਿ ਦਾਨੀ ਸੱਜਣ ਜਿਹੜੇ ਵੀ ਫੋਨ ਕਰਨੋਂ ਹਟ ਗਏ ਨੇ, ਬਹੁਤ ਸਾਰੇ ਦਾਨੀ ਸੱਜਣ ਫੋਨ ਕਰ ਰਹੇ ਨੇ ਔਰ ਇੱਦਾਂ ਹੀ ਉਹ ਅਜੇ ਕਰਨਗੇ ਫੋਨ, ਮੈਂ ਉਹਨਾਂ ਦਾ ਜਿਹੜਾ ਫੋਨ ਅਟੈਂਡ ਕਰਾਂਗਾ।
ਕੀ ਲੱਗਦਾ ਬਾਬਾ ਜੀ, ਜਿਨ੍ਹਾਂ ਲੋਕਾਂ ਨੇ ਆਪਣਾ ਦਸਵੰਧ ਚੋਂ ਪੈਸੇ ਮਦਦ ਕੀਤੀ ਆ, ਅਸੀਂ ਦੇਖਿਆ ਵੀ ਜੇਕਰ ਕੈਨੇਡਾ, ਅਮਰੀਕਾ, ਕੋਈ ਯੂ ਐਸ ਏ, ਇਟਲੀ ਬੈਠਾ ਤੇ ਪ੍ਰਦੇਸ਼ਾਂ 'ਚ ਬੈਠੇ ਨੇ, ਅਸੀਂ ਦੇਖਿਆ ਵੀ ਉੱਥੇ ਦਿਨ ਰਾਤ ਮਿਹਨਤ ਕਰਕੇ ਅਠਾਰਾਂ ਅਠਾਰਾਂ ਘੰਟੇ ਕੰਮ ਕਰਕੇ ਫਿਰ ਜਾ ਕੇ ਮਦਦ ਕਰਦੇ ਨੇ, ਦਸਵੰਧ ਕੱਢਦੇ ਨੇ। ਕੀ ਲੱਗਦਾ ਉਹਨਾਂ ਨੇ ਜਿਹੜਾ ਦਸਵੰਧ ਕੱਢਿਆ ਵਾ ਤੁਹਾਡੀ ਮਦਦ ਵਾਸਤੇ ਸਹੀ ਜਗ੍ਹਾ ਇਸਤੇਮਾਲ ਹੋਊਗਾ? ਜੇਕਰ ਘਰ ਦੀ ਗੱਲ ਕਰੀਏ ਤੇ ਘਰ ਬਣਾਇਆ ਜਾਊਗਾ, ਨਾ ਕਿ ਪੈਸਾ ਕਿਤੇ ਗਲਤ ਜਗ੍ਹਾ ਖਰਚਿਆ ਜਾਊਗਾ।
ਨਹੀਂ ਨਹੀਂ, ਹਾਂਜੀ ਜੀ, ਕਿਉਂਕਿ ਮੈਨੂੰ ਸਿੰਘ ਪੁੱਛਦੇ ਨੇ ਕਿ ਤੁਹਾਨੂੰ ਕੀ ਚਾਹੀਦਾ ਹੈ, ਤੁਸੀਂ ਦੱਸੋ। ਮੈਂ ਕਿਹਾ ਜੀ ਮੈਨੂੰ ਕੁਝ ਨਹੀਂ ਚਾਹੀਦਾ, ਸਿਰਫ ਮੇਰਾ ਘਰ ਬਣਨਾ ਚਾਹੀਦਾ ਹੈ। ਜਿਸ ਚੀਜ਼ ਦੀ ਮੈਨੂੰ ਜ਼ਰੂਰਤ ਹੈ ਕਿ ਬਸ ਇੱਕ ਵਾਰੀ ਛੱਤ ਪੈ ਜਾਵੇ ਉਹਦੇ ਥੱਲੇ, ਮੈਂ ਬਸ ਮੇਰਾ ਪਰਿਵਾਰ ਜਿਹੜਾ ਆ ਸਾਰੇ ਆਨੰਦ ਮਾਣਨ, ਹੋਰ ਕੁਛ ਨਹੀਂ ਮੈਨੂੰ ਚਾਹੀਦਾ। ਬਸ ਇਹੀ ਧੰਨਵਾਦ ਹੈ ਸਾਰਿਆਂ ਅੱਗੇ। ਹੋਰ ਕੋਈ ਕਿਤੇ ਪੈਸਾ ਜਿਹੜਾ ਆਪਾਂ ਕੋਈ ਗਲਤ ਫਜ਼ੂਲ ਨਹੀਂ ਖਰਚਾ ਕਰਾਂਗੇ, ਕਿਉਂਕਿ ਜਿਸ ਜਿਸ ਕਾਰਨ ਪੈਸਾ ਆ ਰਿਹਾ ਨਾ, ਉਸੇ 'ਤੇ ਹੀ ਯੂਸ ਹੋਏਗਾ, ਉਸੇ 'ਤੇ ਹੀ ਵਰਤਿਆ ਜਾਏਗਾ।
ਬਿਲਕੁਲ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਰਾਗੀ ਸਿੰਘ ਲਵਪ੍ਰੀਤ ਸਿੰਘ ਪਿੰਡ ਮੁੱਦਲਾ ਦੇ, ਜਿਨ੍ਹਾਂ ਦੀਆਂ ਹਾਲਾਤ ਦੀਆਂ ਤਸਵੀਰਾਂ ਸਾਂਝੀ ਕੀਤੀਆਂ ਸੀ। ਉਸ ਤੋਂ ਬਾਅਦ ਸੰਗਤਾਂ ਨੇ ਇੰਨਾ ਕੁ ਪਿਆਰ ਦਿੱਤਾ ਸੀ, ਹੱਥ ਜੋੜ ਕੇ ਧੰਨਵਾਦ ਵੀ ਕਰਦੇ ਹਾਂ ਤੇ ਸਾਰੀ ਉਮਰ ਉਹਨਾਂ ਰਿਣੀ ਰਵਾਂਗੇ ਵੀ ਜਦੋਂ ਅਸੀਂ ਇਸ ਤਰ੍ਹਾਂ ਦੀਆਂ ਵੀਡੀਓ ਪਾਉਂਦੇ ਹਾਂ ਸਾਨੂੰ ਉਸੇ ਤਰ੍ਹਾਂ ਪਿਆਰ ਦਿੰਦੇ ਨੇ।
ਇਸ ਕਰਕੇ ਸਾਡਾ ਉਹਨਾਂ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ। ਪਰਮਾਤਮਾ ਉਹਨਾਂ ਦੀ ਕਮਾਈ ਵਿੱਚ ਹਮੇਸ਼ਾ ਬਰਕਤ ਪਾਵੇ ਸੱਚੇ ਪਾਤਸ਼ਾਹ। ਤੇ ਖਾਸ ਕਰਕੇ ਸਿੱਖ ਸੰਗਤਾਂ ਨੂੰ ਜ਼ਰੂਰ ਕਵਾਂਗੇ ਇਸੇ ਤਰ੍ਹਾਂ ਦਸਵੰਧ ਜ਼ਰੂਰ ਕੱਢਿਆ ਕਰਨ। ਤੇ ਹੁਣ ਉਹਨਾਂ ਦੀ ਧਰਮ ਪਤਨੀ ਨੇ ਸਾਡੀ ਭੈਣ ਸਿਮਰਨ, ਉਹਨਾਂ ਨਾਲ ਗੱਲ ਕਰਦੇ ਹਾਂ। ਭੈਣ ਸਿਮਰਨ, ਜਦੋਂ ਅਸੀਂ ਪਹਿਲੀ ਵਾਰੀ ਘਰੇ ਇੰਟਰਵਿਊ ਕਰਨ ਵਾਸਤੇ ਆਏ ਸੀ, ਮੈਨੂੰ ਅੱਜ ਵੀ ਯਾਦ ਆ, ਚਾਹ ਬਣਾਉਣੀ ਸੀ ਤੇ ਘਰੇ ਸਿਲੰਡਰ ਜੋਗੇ ਪੈਸੇ ਨਹੀਂ ਸੀ ਹੈਗੇ। ਹੈਂ, ਬੜਾ ਮਨ ਦੁਖੀ ਹੈ ਵੀ ਸਾਡੇ ਰਾਗੀ ਸਿੰਘਾਂ ਦੇ ਘਰ ਦੇ ਇਹ ਹਾਲਾਤ ਨੇ, ਇੰਨੀਆਂ ਟੀਨਾਂ 'ਚ ਇੰਨਾ ਤਪਣ ਦੇ ਨੇ, ਕਿਸ ਤਰ੍ਹਾਂ ਜ਼ਿੰਦਗੀ ਬਤੀਤ ਕਰਦੇ ਸੀ, ਤੇ ਕੀ ਕਹਿਣਾ ਚਾਹੋਗੇ?
ਮੈਂ ਬਸ ਇਹੋ ਬੇਨਤੀ ਕਰਨਾ ਚਾਹੁੰਦੀ ਹਾਂ, ਸਾਡਾ ਘਰ ਵਧੀਆ ਬਣ ਜੇ।
ਲੱਗ ਜਾ।
ਸੰਗਤ ਨੂੰ ਬੇਨਤੀ ਕਰਨੀ ਚਾਹੁੰਦੀ ਹਾਂ ਵੀ ਸਾਡਾ ਘਰ ਸੋਹਣਾ ਵਧੀਆ ਬਣ ਜੇ, ਸਿਰਫ ਘਰ ਦੀ ਛੱਤ ਸਿਰਫ ਪੈ ਜੇ। ਬਹੁਤ ਬਹੁਤ ਤੁਹਾਡਾ ਸੰਗਤ ਦਾ ਧੰਨਵਾਦ।
ਹੂੰ ਭੈਣੇ, ਯਕੀਨ ਹੁੰਦਾ ਸੀ ਐ ਵੀ ਇਸ ਤਰ੍ਹਾਂ ਸੰਗਤਾਂ ਮਦਦ ਕਰਨਗੀਆਂ, ਇਸ ਤਰ੍ਹਾਂ ਲੋਕ ਅੱਗੇ ਆਉਣਗੇ, ਕਿੱਥੋਂ ਕਿੱਥੋਂ ਕੈਨੇਡਾ ਅਮਰੀਕਾ 'ਚ ਫੋਨ ਆ ਰਹੇ ਨੇ, ਕਿ ਸੋਚਿਆ ਸੀ ਇਸ ਤਰ੍ਹਾਂ ਮਦਦ ਹੋਊਗੀ ਜੀ?
ਕਦੀ ਨਹੀਂ ਸੋਚਿਆ ਭਾਜੀ, ਸਿਰਫ ਤੁਹਾਡੇ 'ਤੇ ਭਰੋਸਾ ਰੱਖਿਆ ਬਸ। ਤੁਸੀਂ ਕਿਹਾ ਸੀ ਵੀ ਕੋਈ ਨਹੀਂ ਸੰਗਤ ਦੇ ਫੋਨ ਆਉਣਗੇ। ਤੁਹਾਡੀ ਮਿਹਰਬਾਨੀ ਬਹੁਤ ਬਹੁਤ ਜ਼ਿਆਦਾ, ਸਿਰਫ ਜਿਹੜਾ ਤੁਸੀਂ ਸਾਡੇ ਘਰੇ ਆਏ ਜੇ।
ਨਹੀਂ ਭੈਣ, ਮੇਰੀ ਮਿਹਰਬਾਨੀ ਨਹੀਂ ਆ, ਉਹ ਪਰਮਾਤਮਾ ਦਾ ਧੰਨਵਾਦ ਹੈ, ਗੁਰੂ ਰਾਮਦਾਸ ਦੀ ਕਿਰਪਾ ਹੋਈ ਸਾਡੇ ਤੇ, ਜਾਂ ਤੁਹਾਡੇ ਕਹਿ ਲਈਏ ਸੰਗਤਾਂ ਤੇ ਹੋਈ ਹੈ, ਜਿਨ੍ਹਾਂ ਨੇ ਇੰਨੀ ਅਪਾਰ ਕਿਰਪਾ ਕੀਤੀ ਹੈ।
ਤੁਹਾਡਾ
ਵੇਖੋ, ਮੈਂ ਤਾਂ ਕੁਛ ਕੀਤਾ ਹੀ ਨਹੀਂ, ਮੈਂ ਤਾਂ ਵੀਡੀਓ ਬਣਾ ਕੇ ਚੱਲ ਗਿਆ, ਮੈਂ ਤੁਹਾਨੂੰ ਦਸ ਰੁਪਏ ਨਹੀਂ ਦੇ ਸਕਦਾ, ਕੋਈ ਇਸ ਤਰ੍ਹਾਂ ਦੇ ਹਾਲਾਤ ਨਹੀਂ ਸੀ।
ਭਾਜੀ ਤੁਹਾਡੀ ਤੁਹਾਡੀ ਹਿੰਮਤ ਆ, ਸਿਰਫ ਤੁਸੀਂ ਆਏ, ਸਾਡੀ ਵੀਡੀਓ ਪਈ, ਤੁ ਵੀਡੀਓ ਦੇ ਨੰਬਰ ਚੱਕਿਆ ਤੁਸੀਂ ਸਾਡਾ, ਫਿਰ ਤੁਸੀਂ ਸਾਡੇ ਘਰੇ ਆਏ, ਤੁਹਾਡੀ ਤੁਸੀਂ ਵੀਡੀਓ ਪਾਈ ਸਾਡੀ ਜਿਹੜੀ ਇੱਥੋਂ ਤੱਕ ਪਹੁੰਚੀ ਆ। ਸੰਗਤ ਜਿਹੜੀ ਸਾਨੂੰ ਪੈਸੇ ਦੇਣ ਦੀ ਵਧੀਆ ਆ, ਸਾਡੀ ਘਰ ਦੀ ਛੱਤ ਪੈਣੀ ਚਾਹੀਦੀ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਕੀ ਲੱਗਦਾ ਸੀ ਜਦੋਂ ਲੋਕਾਂ ਦੇ ਘਰ ਵੇਂਹਦੇ ਸੀ ਸੋਹਣੇ ਬਣੇ, ਆਪ ਦਾ ਘਰ ਵੇਖ ਕਿਸ ਤਰ੍ਹਾਂ ਦਾ ਮਨ ਦੁਖੀ ਹੁੰਦਾ ਸੀ ਵੀ ਇੱਕ ਰੱਬ ਗਾੜੀ ਅਰਦਾਸ ਵੀ ਕਰਦੇ ਹੋਗੇ, ਸੱਚੇ ਪਾਤਸ਼ਾਹ ਸਾਡੇ ਘਰ ਦੇ ਦਿਨ ਕਦੋਂ ਬਦਲਣਗੇ, ਹਰ ਇੱਕ ਦੇ ਹਾਲਾਤ ਬਦਲਣੇ ਨੇ, ਸਾਡੇ ਘਰ ਕਦੋਂ ਬਣੂਗਾ, ਇਹ ਵੀ ਕਹਿੰਦੇ ਸੀ।
ਹਾਂਜੀ ਭਾਜੀ, ਰੱਬ ਗਾੜੀ ਬਹੁਤ ਜ਼ਿਆਦਾ ਅਰਦਾਸ ਬੇਨਤੀ ਕਰੀਦੀ ਆ। ਅੱਜ ਵੀ ਐਤਵਾਰ ਆ, ਅਸੀਂ ਸ਼ਹੀਦਾਂ ਸਾਹਿਬ ਹਰ ਐਤਵਾਰ ਜਾਂਦੇ ਹਾਂ, ਗੁਰੂ ਰਾਮਦਾਸ ਜੀ ਘਰੇ ਵੀ ਰੋਜ਼ ਹਰ ਹਰ ਐਤਵਾਰ ਜਾਂਦੇ ਹਾਂ। ਬੇਨਤੀ ਆ, ਸਿਰਫ ਅਰਦਾਸ ਬੇਨਤੀ ਵਾਧੂ ਕਰੀਦੀ ਆ ਘਰੇ ਜਾ ਕੇ ਪਰਮਾਤਮਾ ਦੇ, ਸਿਰਫ ਸਾਡੀ ਘਰ ਦੀ ਛੱਤ ਪੈਣੀ ਚਾਹੀਦੀ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਤੇ ਭੈਣੇ, ਲਾਸਟ ਸਵਾਲ ਮੇਰਾ, ਜਿਹੜੀ ਸੰਗਤਾਂ ਨੇ ਇੰਨੀ ਮਦਦ ਕੀਤੀ ਆ, ਜਿਹੜੇ ਸਾਡੇ ਐਨ ਆਰ I ਵੀਰ, ਸਮਾਜ ਸੇਵੀ ਸਿੱਖ ਸੰਗਤਾਂ ਨੇ ਜਿਨ੍ਹਾਂ ਨੇ ਇੰਨਾ ਦਸਵੰਧ ਕੱਢ ਕੇ ਭੇਜਿਆ ਵਾ, ਉਹਨਾਂ ਨੂੰ ਕਿੰਨਾ ਕੁ ਧੰਨਵਾਦ ਕਰਦੇ ਹੋ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਮੈਂ ਉਹਨਾਂ ਦਾ, ਉਹਨਾਂ ਦਾ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਉਹਨਾਂ ਨੂੰ, ਪਰਮਾਤਮਾ ਸੁੱਖ ਸ਼ਾਂਤੀ ਦੇਵੇ, ਹੋਰ ਕੁਛ ਨਹੀਂ ਚਾਹੀਦਾ, ਪਰਮਾਤਮਾ ਸਹੀ ਸਲਾਮਤ ਰੱਖਣ ਉਹਨਾਂ ਨੂੰ।
ਅਸੀਂ ਦੇਖਿਆ ਭੈਣਾ, ਅੱਜ ਤੇਰੇ ਚਿਹਰੇ ਤੇ ਬੜੀ ਖੁਸ਼ੀ ਹੈ। ਚਲੋ ਪਰਮਾਤਮਾ ਇਸੇ ਤਰ੍ਹਾਂ ਤੇਰਾ ਚਿਹਰਾ ਖੁਸ਼ੀ ਵਾਲਾ, ਇਸੇ ਤਰ੍ਹਾਂ ਹੱਸਦੇ ਖੇਡਦੇ ਰਹੋ, ਕਿਉਂਕਿ ਜਦੋਂ ਮੈਂ ਪਹਿਲੇ ਦਿਨ ਆਇਆ ਸੀ ਨਾ ਤੇ ਮੈਨੂੰ ਪਤਾ ਤੂੰ ਠੰਡਾ ਪਾਣੀ ਵੀ ਜਿਹੜਾ ਫਰਿੱਜ ਦਾ ਗੁਆਂਢੀਆਂ ਘਰੋਂ ਲੈ ਕੇ ਆਈ ਸੀ, ਆਪਣੀ ਭੈਣ ਭਰਾ ਦੇ ਘਰੋਂ ਲੈ ਕੇ ਸੀ, ਦਿਓਰ ਘਰੋਂ, ਤੇ ਇੰਨਾ ਮਨ ਦੁਖੀ ਅਸੀਂ ਵੀ ਘਰੇ ਖਲੋਣ ਨੂੰ ਜਗ੍ਹਾ ਹੈ ਨਹੀਂ ਆ, ਫਰਿੱਜ ਤੱਕ ਹੈ ਨਹੀਂ ਆ, ਜੇਕਰ ਚਾਹ ਦੀ ਗੱਲ ਕਰੀਏ ਸਿਲੰਡਰ ਤੱਕ ਭਰਨ ਵਾਸਤੇ ਪੈਸੇ ਨਹੀਂ ਸੀ ਹੈਗੇ, ਇਸ ਤਰ੍ਹਾਂ ਦੇ ਹਾਲਾਤ ਹੋ ਗਏ ਸੀ।
ਹਾਂਜੀ, ਪੈਸੇ ਨਹੀਂ ਹੈਗੇ ਸੀ ਬਿਲਕੁਲ ਵੀ, ਥੋੜ੍ਹਾ ਬਹੁਤਾ ਕਰਜ਼ਾ ਲਿਆ ਡੇਲੀ ਫੇਸ ਵਾਲਿਆਂ, ਸੰਗਤ ਨੇ ਇੰਨੀ ਬੇਨਤੀ ਕੀਤੀ, ਇੰਨੀ ਸਪੋਰਟ ਜ਼ਿਆਦਾ ਕੀਤੀ, ਸਾਡਾ ਥੋੜ੍ਹਾ ਬਹੁਤਾ ਕਰਜ਼ਾ ਵੀ ਲੱਥ ਗਿਆ ਆ।
ਅਤੇ ਬਹੁਤ ਬਹੁਤ ਸੰਗਤ ਦੀ ਬੇਨਤੀ ਵੀ ਧੰਨਵਾਦ ਬਹੁਤ ਬਹੁਤ ਜ਼ਿਆਦਾ ਉਹਨਾਂ ਦਾ, ਸਾਡੇ ਘਰ ਦੀ ਛੱਤ ਸਿਰਫ ਕਿਸੇ ਤਰ੍ਹਾਂ ਫਿਰ ਵੀ ਪੈ ਪੈ ਹੀ ਗਈ ਆ।
ਤੇ ਭੈਣੇ, ਅਸੀਂ ਦੇਖਿਆ ਸੀ, ਮੈਂ ਤੇਰੀ ਘਰ ਦੀ ਰਸੋਈ ਦੇਖੀ ਸੀ ਜਿਹੜੇ ਕਿ ਇੱਟਾਂ ਦੀ ਖੜੀ ਕੀਤੀ ਸੀ, ਤੇ ਮੈਨੂੰ ਲੱਗਦਾ ਹੁਣ ਸ- ਗੁਰੂ ਰਾਮਦਾਸ ਦੀ ਕਿਰਪਾ ਹੋ ਜਾਣੀ ਆ। ਤੇ ਮੈਂ ਦੇਖਿਆ ਸੀ ਤੇਰੇ ਘਰ ਦਾ ਰਾਸ਼ਨ ਤੱਕ ਖ- ਖਤਮ ਹੋਇਆ ਸੀ, ਡੱਬੇ ਤੱਕ ਖਾਲੀ ਸੀ, ਪਰ ਮੈਨੂੰ ਲੱਗਦਾ ਹੁਣ ਨਵਦੀਪ ਬਾਈ ਆ ਗਿਆ, ਜਿਹੜੇ ਦੋ ਵੀਰਾਂ ਨੂੰ ਲੈ ਕੇ ਆਇਆ ਵਾ।
ਹਾਂਜੀ।
ਹਰ ਮਹੀਨੇ ਤੇਰਾ, ਅੱਜ ਪਹਿਲੀ ਤਰੀਕ ਆ, ਪਹਿਲੀ ਜੂਨ ਆ, ਹਰ ਪਹਿਲੀ ਨੂੰ ਤੇਰੇ ਘਰੇ ਰਾਸ਼ਨ ਭੈਣ ਪਹੁੰਚਿਆ ਕਰੂਗਾ, ਤੇ ਮੈਨੂੰ ਲੱਗਦਾ ਤੇਰਾ ਅੰਦਰ ਬਾਹਰ ਰਾਸ਼ਨ ਨਾਲ ਭਰ ਜਾਊਗਾ। ਤੂੰ ਫਿਕਰ ਨਾ ਕਰੀ ਕਿਸੇ ਗੱਲ ਦੀ।
ਠੀਕ ਹੈ ਭਾਅ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਸ਼ੁਕਰ ਹੈ, ਸ਼ੁਕਰੀਆ ਬਹੁਤ ਬਹੁਤ ਜ਼ਿਆਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਕਰੇ ਇਸ ਪਰਿਵਾਰ ਨੂੰ, ਹਮੇਸ਼ਾ ਚੜ੍ਹਦੀ ਕਲਾ, ਕਿਉਂਕਿ ਇਹਨਾਂ ਵਿੱਚ ਹੀ ਰੱਬ ਵਸਿਆ ਵਾ। ਇਸ ਕਰਕੇ ਸਾਡੀ ਸੰਗਤਾਂ ਨਾਲ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਬਾਈ ਨਵਦੀਪ ਦਾ ਧੰਨਵਾਦ ਕਰਦੇ ਖਾਸ ਕਰਕੇ, ਜਿਹੜਾ ਸਾਡੀ ਵੀਡੀਓ ਤੋਂ ਬਾਅਦ ਇਸ ਪਰਿਵਾਰ ਦੀ ਮਦਦ ਕਰਨ ਵਾਸਤੇ ਅੱਗੇ ਆਇਆ। ਰਾਸ਼ਨ ਜਿਹੜਾ ਘਰ ਵਾਸਤੇ ਬਹੁਤ ਜ਼ਰੂਰੀ ਹੁੰਦਾ ਸੀ। ਦੇਖਿਆ ਜੇਕਰ ਘਰ 'ਚ ਦਾ ਰਾਸ਼ਨ ਪਾਣੀ ਨਾ ਨਾ ਹੋਵੇ ਤੇ ਬੰਦੇ ਨੂੰ ਪੈ ਜਾਂਦੀ ਵੀ ਯਾਰ ਖਾਣਾ ਕੀ ਆ, ਬੱਚਿਆਂ ਨੂੰ ਖਵਾਉਣਾ ਕੀ ਆ। ਨਵਦੀਪ ਬਾਈ, ਵਧਾਈ ਦੇ ਪਾਤਰ ਹੋ ਆ, ਤੁਸੀਂ ਪਰਿਵਾਰ ਵਾਸਤੇ ਇੰਨੀ ਮਦਦ ਕੀਤੀ ਆ ਬੱਚੀ ਵਾਸਤੇ, ਤੇ ਹਰ ਮਹੀਨੇ ਤੁਸੀਂ ਰਾਸ਼ਨ ਦੀ ਜ਼ਿੰਮੇਵਾਰੀ ਚੁੱਕੀ ਆ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਗਰੇਵਾਲ ਸਾਹਿਬ ਤੁਸੀਂ ਵਧਾਈ ਦੇ ਪਾਤਰ ਹੋ, ਅਸਲ ਜਿਹੜਾ ਗੁਰੂ ਰਾਮਦਾਸ ਨੇ ਤੁਹਾਡੀ ਡਿਊਟੀ ਲਾਈ ਹੈ ਉੱਚੀ ਤੇ ਸੁੱਚੀ, ਤੁਹਾਡੀ ਬਦੌਲਤ ਹੀ ਆਪਾਂ ਮਿਲ ਪਏ ਪਰਿਵਾਰ ਨੂੰ। ਪਰਿਵਾਰ ਨੂੰ ਆਪਾਂ ਜਾਣੂ ਨਹੀਂ ਸੀਗਾ ਜਿਹੜੇ ਹਾਲਾਤਾਂ 'ਚ ਪਰਿਵਾਰ ਨਿਕਲ ਰਿਹਾ ਨਾ, ਭੈਣ ਜਿਹੜੀ ਹੁਣ ਹੱਸ ਰਹੀ ਨਾ, ਖੁਸ਼ੀ ਦੇ ਅੰਦਰੋਂ ਹ- ਹੰਝੂ ਆ ਰਹੇ ਨੇ, ਲੋਕਾਂ ਲੋਕ ਦੇ ਹਵਾ ਵਿੱਚ ਨਹੀਂ ਆ ਰਹੇ, ਅੰਦਰੋਂ ਅੰਦਰ ਜਿਹੜੀ ਅੰਦਰ ਨਮਰ ਖਾਨਾ ਰੋ ਰਹੀ ਆ ਕਿ ਅੱਜ ਉਹ ਖੁਸ਼ੀ ਦੇ ਹੰਝੂ ਨੇ, ਅੱਜ ਉਹਦਾ ਮਕਾਨ ਪੈਣ ਜਾ ਰਿਹਾ ਵਾ।
ਬਿਲਕੁਲ ਨਹੀਂ ਯਾਰ, ਥੋੜਾ ਸਲੋ ਕਰ ਭੈਣ ਭੈਣ ਦੇ।
ਜਿਹੜਾ ਹੋ ਰਿਹਾ ਨਾ ਸਾਰਾ ਭੈਣ ਦੇ ਜਿਹੜੇ ਸਾਰੇ ਗੁਰੂ ਸਾਹਿਬ ਦੀ ਕਿਰਪਾ ਦੇ ਕਰਕੇ ਹੋ ਰਿਹਾ। ਗੁਰੂ ਸਾਹਿਬ ਨੇ ਗੁ- ਸਾਡੀ ਡਿਊਟੀ ਲਾਈ ਆ, ਸਾਡੇ ਰੱਬ ਰੂਪ ਡੋਨਰਾਂ ਨੇ ਡਿਊਟੀ ਲਾਈ ਆ, ਅੱਜ ਉਹੀ ਡਿਊਟੀ ਨੂੰ ਆਪਾਂ ਤਨਦੇਹੀ ਨਾਲ ਨਿਭਾਉਣ ਇੱਥੇ ਪਹੁੰਚੇ ਆ। ਪਹਿਲਾਂ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ ਨਵਦੀਪ, ਸਾਡਾ ਨਹੀਂ ਧੰਨਵਾਦ, ਸੁਖੋ ਅਸੀਂ ਤੇ ਪਰਮਾਤਮਾ ਦੀ ਦਿੱਤੀ ਹੋਈ ਹੈ ਤਾਕਤ। ਅਸੀਂ ਜੇਕਰ ਪਰਮਾਤਮਾ ਸਾਨੂੰ ਦਿੱਤੀ ਹੈ ਕਿਸੇ ਆਵਾਜ਼ ਕਿਸੇ ਦੀ ਬਣਦੇ ਆ, ਤੇ ਅਸੀਂ ਸੱਚੇ ਪਾਤਸ਼ਾਹ ਧੰਨਵਾਦ ਕਰਦੇ ਹਾਂ ਵੀ ਸਾਡੀ ਆਵਾਜ਼ ਉਸ ਧੁਰ ਦਰਗਾਹ ਤੱਕ ਪਹੁੰਚ ਜਾਂਦੀ ਹੈ, ਸਾਡੀਆਂ ਸੰਗਤਾਂ ਤੱਕ ਪਹੁੰਚ ਜਾਂਦੀ ਹੈ, ਜਿਹੜੀਆਂ ਤੁਹਾਡੇ ਅੱਗੇ ਰੱਬੀ ਰੂਹਾਂ ਨੇ, ਜਿਹੜੀਆਂ ਮਦਦ ਕਰਨ ਵਾਸਤੇ ਅੱਗੇ ਆ ਜਾਂਦੀਆਂ ਨੇ।
ਭਾਜੀ ਆਪਾਂ ਕਰਾਉਣ ਵਾਲਾ ਕੋਈ ਨਹੀਂ ਹੁੰਦੇ, ਕਰਾਉਣ ਵਾਲਾ ਖੁਦ ਵਾਹਿਗੁਰੂ ਹੁੰਦਾ। ਗੁਰੂ ਸਾਹਿਬ ਖੁਦ ਨਹੀਂ ਆ ਸਕਦੇ। ਜਿਹੜੇ ਦਰ ਤੇ ਜਾਂਦੇ ਨਾ, ਕਹਿੰਦੇ ਹਰ ਹੱਥ ਵਿੱਚ ਚੁਪਹਿਰਾ ਜਿਵੇਂ ਪਾਠ ਮੱਥਾ ਟੇਕਣ ਜਾਂਦੇ ਨੇ, ਉਹ ਖੁਦ ਨਹੀਂ ਆ ਸਕਦੇ। ਉਹਨਾਂ ਨੇ ਕਿਸੇ ਨੂੰ ਇੱਕ ਜ਼ਰੀਏ 'ਚ ਆਪਣੇ ਰੂਪ 'ਚ ਕਿਸੇ ਦੇ ਭੇਜ ਕੇ ਉਹਨਾਂ ਨੇ ਭੇਜਿਆ। ਜਿਵੇਂ ਅਸੀਂ ਵੀ ਸੇਵਾ ਕਰਨ ਆਏ, ਸਾਨੂੰ ਉਹਨਾਂ ਨੇ ਹੀ ਭੇਜਿਆ। ਉਹ ਆਪ ਆ ਕੇ ਸਾਡੀ ਵੈਸੇ ਡਿਊਟੀ ਲਾ ਦਿੰਦੇ, ਸਾਡੇ ਵਰਗੇ ਪਾਪੀ ਬੰਦੇ ਨੇ, ਚਲੋ ਤੁਸੀਂ ਅੱਗੇ ਹੋਵੋ। ਕਰਨ ਵਾਲੇ ਬਾਕੀ ਸਾਡੇ ਰੱਬ ਰੂਪ ਡੋਨਰ ਨੇ, ਡੋਨਰਾਂ ਦੀ ਸਾਥ ਨਾਲ ਆਪਾਂ ਇਸ ਮੌਕੇ ਇੱਥੇ ਪਹੁੰਚੇ ਹਾਂ। ਸਾਡੇ ਹਾਈ ਹਾਈ ਫੋਕੀ ਵਾਹਵਾ ਲੈਣ ਆਏ ਆਏ ਨਾ, ਕਰਨ ਕਰਾਉਣ ਵਾਲਾ ਖੁਦ ਡੋਨਰ ਹੀ ਨੇ, ਜਿਨ੍ਹਾਂ ਨੂੰ ਰੱਬ ਇੰਨਾ ਕੁ ਦਿੰਦਾ, ਰੱਬ ਹੋਰ ਵੀ ਉਹਨਾਂ ਦੇ ਜਿਹੜੇ ਖਜ਼ਾਨੇ ਭਰੇ ਰੱਖਣ ਬਾਈ।
ਮੈਂ ਨਵਦੀਪ ਭਾਈ ਜਦੋਂ ਭੈਣ ਨਾਲ ਗੱਲਬਾਤ ਕੀਤੀ ਨੇ ਤਾਂ ਭੈਣ ਦਾ ਮੈਨੂੰ ਫੋਨ ਆਇਆ ਵੀ ਵੀਰੇ ਮੇਰਾ ਭਰਾ ਕੋਈ ਨਹੀਂ ਆ, ਤੁਸੀਂ ਮੇਰਾ ਭਰਾ ਬਣ ਜਾਓ ਗਰੇਵਾਲ। ਹੈਂ, ਮੈਂ ਵੀ ਮੈਂ ਤੇਰਾ ਭਰਾ ਹੀ ਆ, ਪਰ ਉਹ ਕਹਿੰਦੀ ਮੈਨੂੰ ਯਕੀਨ ਨਹੀਂ ਹੁੰਦਾ ਵੀ ਵਾਕਈ ਲੋਕ ਸਾਡੀ ਮਦਦ ਕਰਨਗੇ, ਅੱਗੇ ਆਉਣਗੇ, ਕਿਉਂਕਿ ਮਾੜਾ ਸਮਾਂ ਵਾ, ਕੋਈ ਰਿਸ਼ਤੇਦਾਰ ਭੈਣ ਭਰਾ ਨਹੀਂ ਖੜਦਾ। ਉਹ ਮੈਂ ਕਿਹਾ ਭੈਣਾ ਤੂੰ ਫਿਕਰ ਨਾ ਕਰ, ਉਹ ਬੜੇ ਸਾਡੇ ਭੈਣ ਭਰਾ ਨੇ, ਵੱਡੇ ਨੇ, ਹਰ ਕੋਈ ਮਦਦ ਕਰੂਗਾ। ਅੱਜ ਤੁਸੀਂ ਦੱਸਿਆ ਭੈਣ ਦੀਆਂ ਅੱਖਾਂ 'ਚੋਂ ਅੱਥਰੂ ਤੱਕ ਨਹੀਂ ਰੁਕ ਰਹੇ, ਖੁਸ਼ੀ ਦੇ ਅੱਥਰੂ ਆ ਰਹੇ ਨੇ ਭੈਣ ਨੂੰ।
ਬਾਈ ਜੀ ਇਹ ਮੈਂ ਕਹਿੰਦਾ ਸਾਰੀ ਵਧਾਈ ਦੇ ਫੇਰ ਪਾਤਰ ਤੁਸੀਂ ਜੇ, ਜਿਹੜਾ ਕਰਾਉਣ ਵਾਲਾ ਖੁਦ ਵਾਹਿਗੁਰੂ ਹੁੰਦਾ। ਵਾਹਿਗੁਰੂ ਇੱਕ ਕੁਝ ਇੱਕ ਜ਼ਰੀਆ ਬੰਨਾ ਸਾਰਿਆਂ ਨੇ, ਪਰਮਾਤਮਾ ਨੇ ਹਰ ਇੱਕ ਦੀ ਡਿਊਟੀ ਲਾਈ ਹੈ, ਕੋਈ ਤਨੋਂ ਕਰ ਲੈਂਦਾ, ਕੋਈ ਮਨੋਂ ਕਰ ਲੈਂਦਾ, ਕੋਈ ਧਨੋਂ ਕਰ ਲੈਂਦਾ। ਸਾਰੀ ਕੋਈ ਆਪਣੀ ਆਪਣੀ ਜ਼ਿੰਮੇਵਾਰੀ ਭੁਗਤਾਨ ਤੇ ਕੋਈ ਆਪਣਾ ਆਂਢ ਗੁਆਂਢ ਹੀ ਸਾਂਭ ਲਈਏ ਨਾ, ਕਿਸੇ ਨੂੰ ਬਾਈ ਕਿੱਥੇ ਮੰਗਣ ਦੀ ਲੋੜ ਨਾ ਪਵੇ। ਇੱਕ ਗੁਰਸਿੱਖ ਬੰਦਾ ਹੀ ਇਲਾਜ ਜਿਵੇਂ ਆਪਣੇ ਮਕਾਨ ਤੋਂ ਵਾਂਝਾ ਆ ਰਿਹਾ, ਸਿਰ ਤੇ ਸਹੀ ਤਰੀਕੇ ਨਾਲ ਛੱਤ ਵੀ ਨਹੀਂ ਗਈ। ਝੁੱਗੀਆਂ ਦੀ ਛੱਤ ਚੰਗੀ ਹੁੰਦੀ ਆ, ਉਹ ਪਤਾ ਚੋਂਦੀ ਨਹੀਂ ਕਿਸੇ ਟਾਈਮ ਦੇ ਉੱਤੇ।
ਇਹ ਕਿਹੜੇ ਟਾਈਮ ਤੇ ਹਨੇਰੀ ਜੋ ਪਰ ਥੋੜ੍ਹੇ ਦਿਨ ਪਹਿਲਾਂ, ਤਿੰਨ ਚਾਰ ਦਿਨ ਪਹਿਲਾਂ ਹਨੇਰੀ ਆਇਆ ਨਾ, ਪਰਿਵਾਰ ਦੀਆਂ ਟੀਨਾਂ ਤੱਕ ਹੋ ਗਈਆਂ ਸੀ ਯਾਰ। ਕਿਹੜੇ ਹਾਲਾਤਾਂ 'ਚ ਪਰਿਵਾਰ ਨਿਕਲ ਆਊਗਾ, ਇਹ ਗੁਰਸਿੱਖ ਬੰਦਾ ਹੀ ਜਾਣਦਾ। ਇਹ ਕਮੇਟੀਆਂ ਨੂੰ ਵੀ ਭਰਾ ਮੈਂ ਕਹਿੰਦਾ ਥੋੜ੍ਹੀ ਸ਼ਰਮ ਆਉਣੀ ਚਾਹੀਦੀ ਆ। ਲੋਕੀ ਧਰਮ ਪਰਿਵਰਤਨ ਵਾਲੇ ਪਾਸੇ ਤਦੇ ਹੀ ਜਾਂਦੇ ਨੇ ਜੇ ਆਪਣੇ ਕਮੇਟੀ ਦੇ ਬ- ਆਪਣੇ ਗੁਰਸਿੱਖਾਂ ਦੀ ਬਾਂਹ ਨਹੀਂ ਫੜਦੇ। ਜੇ ਅੱਜ ਬਾਈ ਇਹਨੇ ਧਰਮ ਪਰਿਵਰਤਨ ਕਰ ਲੈਂਦਾ ਨਾ, ਤੁਸੀਂ ਥੱਲੇ ਐਡੀ ਐਡੀਆਂ ਲੰਮੀਆਂ ਗਾਲਾਂ ਕੱਢਣੀਆਂ ਸੀ, ਸ਼ਲੋਕ ਸੁਣਾਉਣ ਨੂੰ ਸਾਰੇ ਆਏ ਨੇਗੇ, ਪਰ ਜਿਉਂਦੇ ਜੀ ਉਹਦੀ ਸਾਰ ਬਣਨ ਨੂੰ ਕੋਈ ਵੀ ਨਹੀਂ ਨਿਕਲਿਆ। ਜੇ ਹੁਣ ਬਾਈ ਦੀ ਇਹਨਾਂ ਨੇ ਵੀਡੀਓ ਪਾਈ ਤੇ ਲੋਕੀ ਬੜੇ ਲੋਕਾਂ ਤੱਕ ਵੀਡੀਓ ਪਹੁੰਚੀ, ਕਾਫੀ ਲੋਕਾਂ ਨੇ ਮਦਦ ਕੀਤੀ ਵੀ, ਤੇ ਹੋਰ ਵੀ ਹੁਣ ਹੁਣ ਆ ਕੇ ਸਾਰੇ ਮੈਂ ਕਹਿੰਦਾ ਵੱਧ ਤੋਂ ਵੱਧ ਬਣੀ ਹੈ। ਬਾਈ ਦਾ ਆਸ਼ਿਆਨਾ ਬਣਨ ਜਾ ਰਿਹਾ। ਸਾਰੇ ਪਹਿਲਾਂ ਬਾਈ ਸਾਰੇ ਵਧਾਈ ਦੇ ਪਾਤਰ ਨੇ।
ਤੇ ਗੱਲ ਕਰੀਏ ਨਵਦੀਪ ਬਾਈ, ਇਹ ਤਾਂ ਤੁਸੀਂ ਹਰ ਮਹੀਨੇ ਸੇਵਾ ਲਾ ਦਿੱਤੀ ਹੈ ਭਾਈ ਰਾਸ਼ਨ ਦੀ ਇਹਨਾਂ ਦੀ ਜਿਹੜੀ ਆ, ਹੁਣ ਇਹਨਾਂ ਨੂੰ ਫਿਕਰ ਨਹੀਂ ਹੋਊਗਾ ਭਾਈ ਵੀ ਰਾਸ਼ਨ ਪਾਣੀ ਦੀ ਆਪਾਂ ਕੋਈ ਟੈਨਸ਼ਨ ਨਹੀਂ ਹੋਊ। ਮੈਨੂੰ ਲੱਗਦਾ ਜਿਵੇਂ ਦੋਵੇਂ ਜੀ ਨੇ, ਇੱਕ ਬੱਚੀ ਨੇ, ਇਹਨਾਂ ਕੋਲ ਮਹੀਨੇ ਭਰ ਦਾ ਮੁੱਕਣਾ ਨਹੀਂ ਹੈ ਜਿਸ ਤਰ੍ਹਾਂ ਦੇ ਹਾਲਾਤ ਨੇ। ਮੈਨੂੰ ਤਾਂ ਵੀ ਹੋਰ ਆਪਣੇ ਜਿਹੜੇ ਵੀਰ ਆਏ ਨੇ, ਨੌਜਵਾਨ ਆਏ ਨੇ, ਹੋਰ ਕਿਸ ਤਰ੍ਹਾਂ ਦੀ ਕੋਈ ਸੇਵਾ ਕੀਤੀ ਜਾ ਰਹੀ ਇਹਨਾਂ ਵੱਲੋਂ?
ਭਾਜੀ ਅੱਜ ਇਹਨਾਂ ਪਰਿਵਾਰ ਨੂੰ ਇੱਕ ਪੰਜਾਹ ਹਜ਼ਾਰ ਰੁਪਏ ਦੀ ਛੋਟੀ ਜਿਹੀ ਭੇਟਾ ਇਹ ਟੀਮ ਵੱਲੋਂ ਪ੍ਰੋਵਾਈਡ ਕਰਵਾ ਕੇ ਜਾ ਰਹੇ ਹਾਂ। ਪਰ ਪਰਿਵਾਰ ਨੂੰ ਅਸੀਂ ਇੱਕ ਰੁਪਈਆ ਨਹੀਂ ਹੈਂਡਓਵਰ ਕਰਾਂਗੇ, ਜਿੱਥੋਂ ਸਮਾਨ ਜਾਣਾ ਹੋਊਗਾ ਪੰਜਾਹ ਹਜ਼ਾਰ ਰੁਪਏ ਦੀ ਸੇਵਾ ਸਾਡੀ ਟੀਮ ਵੱਲੋਂ ਰੱਬ ਰੂਪ ਡੋਨਰਾਂ ਵੱਲੋਂ ਹੋਊਗੀ।
ਬਿਲਕੁਲ
ਅਸੀਂ ਜ਼ਿਆਦਾ ਫੋਕੀ ਵਾਹ ਵਾਹ ਅਸੀਂ ਨਹੀਂ ਕਹਿ ਸਕਦੇ ਪੰਜ ਲੱਖ ਕਰ ਦਾਂਗੇ, ਪੰਜਾਹ ਹਜ਼ਾਰ ਰੁਪਏ ਦੀ ਛੋਟੀ ਜਿਹੀ ਸੇਵਾ ਸਾਡੀ ਟੀਮ ਵੱਲੋਂ ਹੋਊਗੀ, ਜੋ ਸਾਰੇ ਰੱਬ ਰੂਪ ਡੋਨਰਾਂ ਵੱਲੋਂ ਹੋਈ ਗਈ।
ਠੀਕ ਹੈ ਜੀ। ਨਵਦੀਪ ਬਾਈ, ਬੜਾ ਸਿੱਧ ਕੇ ਵੇਖਿਆ ਮੈਨੂੰ ਨਾ, ਨਹੀਂ ਤੇ ਮੈਨੂੰ ਤਾਂ ਗੱਲ ਕੀਤੀ ਵੀ ਲੋਕ ਹਜ਼ਾਰ ਰੁਪਏ ਦੇਣਾ ਹੋਵੇ ਨਾ ਤੇ ਫੋਟੋਆਂ ਲਵਾ ਲਵਾ ਕੇ ਅਗਲੇ ਦਾ ਜਲੂਸ ਕੱਢ ਦਿੰਦੇ ਨੇ, ਗਰੀਬੀ ਦਾ ਜਲੂਸ ਕੱਢ ਦਿੰਦੇ ਨੇ ਫੜ ਕੇ। ਪਰ ਉਹ ਵੀਰ ਨੇ ਪੰਜਾਹ ਹਜ਼ਾਰ ਦਿੱਤਾ, ਰਾਸ਼ਨ ਵੀ ਲਾਇਆ ਹਰ ਮਹੀਨੇ ਦਾ, ਪਰ ਕਹਿੰਦੇ ਇਸ ਕੈਮਰੇ ਗਾੜੀ ਨਹੀਂ ਆਉਣਾ। ਪਿੱਛੇ ਯਾਰ ਛੋਟੀ ਉਮਰ ਆ, ਪਰ ਇਹਨਾਂ ਦਾ ਜਜ਼ਬਾ ਬੜਾ ਜਨੂਨ ਵੀਰ ਦਾ।
ਬਾਈ ਜੀ ਪਰਮਾਤਮਾ ਮੈਂ ਕਹਿੰਦਾ ਉਹਨਾਂ ਦੇ ਖਜ਼ਾਨੇ ਹੋਰ ਵੀ ਭਰੇ ਰੱਖਣ, ਜਿੱਥੇ ਮੈਂ ਕਹਿੰਦਾ ਅਗਲਾ ਐਗਜ਼ਾਮਪਲ ਦੇ ਉੱਤੇ ਪੰਜਾਹ ਲੱਖ ਕਮਾਉਂਦਾ, ਇਹ ਪੰਜ ਕਰੋੜ ਕਮਾਵੇ ਹਰ ਮਹੀਨੇ ਦਾ ਬਾਈ, ਕਿਉਂਕਿ ਜਿੰਨੀ ਕੁ ਕੱਢਦਾ ਨਾ ਗੁਰੂ ਸਾਹਿਬ ਨੇ ਆਪਾਂ ਨੂੰ ਕਰਾਇਆ ਦਸਵੰਧ ਕੱਢਣਾ ਚਾਹੀਦਾ। ਮੈਨੂੰ ਕਹਿੰਦਾ ਦਸਵੰਧ ਤੋਂ ਬਾਈ ਦਸਵੰਧ ਤੋਂ ਕਈ ਗੁਣਾ ਵੱਧ ਕੱਢਦਾ ਹੋਣਾ। ਜਦੋਂ ਵੀ ਸਾਡੇ ਤੋਂ ਔਖਾ ਟਾਈਮ ਪੈਂਦਾ ਬਾਈ ਹਮੇਸ਼ਾ ਬੈਕ ਹੈਂਡ ਕੈਮਰੇ ਤੇ ਸਪੋਰਟ ਕਰਦਾ। ਅੱਜ ਤੱਕ ਦੀ ਜਿੰਨੇ ਵੀ ਹੋਏਗੀ ਸਾਡੇ ਭਰਾਵਾਂ ਦੀ ਸਪੋਰਟ ਕਰਕੇ ਹੀ ਆਪਾਂ ਇੱਥੇ ਖਲੋਤੇ ਹਾਂ। ਅਸੀਂ ਖਲੋਣ ਵਾਲੇ ਖੁਦ ਨਹੀਂ ਹੈਗੇ, ਸਾਨੂੰ ਭਰਾਵਾਂ ਦੀ ਸਪੋਰਟ ਹੱਲਾਸ਼ੇਰੀ ਬੜੀ ਆ ਕਿ ਕਹਿੰਦੇ ਜਿੱਥੇ ਤੁਸੀਂ ਤੁਸੀਂ ਜਿੱਥੇ ਤੁਸੀਂ ਜ਼ੁਬਾਨ ਕੱਢਤੀ ਨਾ ਤੁਸੀਂ, ਜੇ ਮੈਂ ਨਹੀਂ ਕਿਹਾ ਉਹ ਦਿਨ ਇੱਕ ਬੋਲ ਪਗਾਈ ਨਾ, ਮਹਾਰਾਜ ਨੇ ਪਗਾਏ ਸੀਗੇ, ਮਹਾਰਾਜ ਨੇ ਮੂੰਹੋਂ ਬੋਲ ਪਗਾਏ, ਆਪੇ ਪਗਵਾ ਵੀ ਦੇਣੇ ਆ। ਬਾਈਆਂ ਦੇ ਕਰਕੇ ਹੀ ਆਪਾਂ ਕਿਹਾ ਸੀ ਕਿ ਜਿੰਨੇ ਪੈਸੇ ਲੱਗਣਗੇ ਤੁਸੀਂ ਦੱਸੋ ਆਪਾਂ ਕੀ ਕਰ ਸਕਦੇ ਹਾਂ। ਇੱਕ ਫੋਨ ਕਾਲ ਕੀਤਾ ਬਾਈ ਨੂੰ ਕਿ ਬਾਈ ਇਹ ਪਰਿਵਾਰ ਤੇ ਦਿੱਕਤ ਹੈਗੀ, ਗੁਰਸਿੱਖ ਪਰਿਵਾਰ ਹੈਗਾ। ਬਾਈ ਕਹਿੰਦਾ ਪੰਜਾਹ ਹਜ਼ਾਰ ਦੀ ਛੋਟੀ ਜਿਹੀ ਸੇਵਾ, ਹਰ ਮਹੀਨੇ ਦਾ ਰਾਸ਼ਨ ਮੇਰੇ ਵੱਲੋਂ ਹੋਊਗਾ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਤੋਂ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਪਰਿਵਾਰਾਂ ਦਾ ਜਿਨ੍ਹਾਂ ਪਰਿਵਾਰਾਂ ਵਿੱਚੋਂ ਦਸਵੰਧ ਨਿਕਲ ਕੇ ਆਉਂਦਾ ਵਾ, ਬੜੀ ਵੱਡੀ ਗੱਲ ਆ। ਇਸ ਕਰਕੇ ਸਾਡੀ ਸੰਗਤਾਂ ਨੂੰ ਅਪੀਲ ਹੈ ਭਾਈ ਦਸਵੰਧ ਜ਼ਰੂਰ ਕੱਢਿਆ ਕਰੋ, ਕਿਉਂਕਿ ਇਹਨਾਂ ਪਰਿਵਾਰਾਂ ਦੇ ਕਿਤੇ ਕਿਤੇ ਲੇਖੇ ਲੱਗ ਜਾਊਗਾ, ਇਹਨਾਂ ਪਰਿਵਾਰਾਂ ਦੇ ਕਿਤੇ ਕੰਮ ਆ ਜਾਊਗਾ। ਤੇ ਲਵਪ੍ਰੀਤ ਬਾਈ, ਵੀਰ ਨੇ ਕਹਿ ਦਿੱਤਾ ਪੰਜਾਹ ਹਜ਼ਾਰ ਰੁਪਇਆ ਅੱਜ ਤੁਹਾਨੂੰ ਮਿਲ ਜੂਗਾ। ਖਾਸ ਕਰਕੇ ਪੈਸੇ ਜਿਹੜੇ ਤੁਹਾਡੇ ਹੈਂਡਓਵਰ ਨਹੀਂ ਹੋਣਗੇ, ਜਿੱਥੋਂ ਤੁਸੀਂ ਸਮਾਨ ਲੈਣਾ, ਸਮੱਗਰੀ ਲੈਣੀ ਆ, ਰੇਤ ਬਜਰੀ ਇੱਟਾਂ ਲੈਣੀਆਂ, ਉੱਥੇ ਦੱਸ ਦਿਓ, ਉਹਨਾਂ ਨੂੰ ਬਿੱਲ ਭੇਜ ਦਿਓ, ਉਹ ਤੁਹਾਨੂੰ ਜਿਹੜਾ ਪੈਸੇ ਉੱਤੇ ਹੈਂਡਓਵਰ ਕਰ ਦੇਣਗੇ। ਕੀ ਲੱਗਦਾ ਸਹੀ ਕੀਤਾ ਉਹਨਾਂ ਨੇ?
ਹਾਂਜੀ, ਇਹਨਾਂ ਨੇ ਬਹੁਤ ਵਧੀਆ ਕੀਤਾ। ਮੈਂ ਤਾਂ ਬਾਈ ਦਾ ਧੰਨਵਾਦ ਕਰਦਾ, ਨਵਦੀਪ ਵੀਰੇ ਦਾ, ਔਰ ਜਿਹੜੇ ਵੀਰ ਜੀ ਪਿੱਛੇ ਜਿਹੜੇ ਕੈਮਰੇ ਦੇ ਨਹੀਂ ਅੱਗੇ ਆਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਦਿਲੋਂ ਤਹਿ ਦਿਲੋਂ ਧੰਨਵਾਦ ਉਹਨਾਂ ਦਾ। ਬਸ ਮੈਨੂੰ ਵੀ ਪੈਸੇ ਦੀ ਮੈਨੂੰ ਵੀ ਨਹੀਂ ਜ਼ਰੂਰਤ, ਬਸ ਇਹ ਹੈ ਕਿ ਚਾਹੇ ਕੋਈ ਵੀ ਦਾਨੀ ਸੱਜਣ ਹੋਵੇ, ਬੈਕ ਕੈਮਰੇ ਤੋਂ ਅੱਗੇ ਨਹੀਂ ਅੱਗੇ ਆਉਣਾ ਚਾਹੁੰਦਾ, ਬਸ ਛੱਤ ਚਾਹੀਦੀ, ਹੋਰ ਕੁਛ ਨਹੀਂ ਚਾਹੀਦਾ।
ਬਿਲਕੁਲ
ਪੈਸਾ ਕੀ ਕਰਨਾ ਹੈ, ਬਸ ਛੱਤ ਚਾਹੀਦੀ ਹੈ, ਛੱਤ ਪੈ ਜਾਣੀ ਚਾਹੀਦੀ ਹੈ ਔਰ ਘਰ ਵਧੀਆ ਸੋਹਣਾ ਬਣਨਾ ਚਾਹੀਦਾ। ਬਸ ਇਹ ਕਿ ਅਸੀਂ ਵੀ ਜਿਹੜਾ ਵਾ ਪਰਮਾਤਮਾ ਨੂੰ ਵਿਦਾ ਕਹਿ ਜਾਣਾ ਕੁਛ ਦਿਨਾਂ ਤੋਂ, ਕੋਈ ਪਤਾ ਨਹੀਂ ਹੈਗਾ ਕਦੋਂ ਦੀ ਜ਼ਿੰਦਗੀ ਕਦੋਂ ਨਹੀਂ। ਇਹ ਜਿਹੜਾ ਪਰਿਵਾਰ ਹੈ ਨਾ, ਇਹ ਸੁਖੀ ਰਹੇਗਾ। ਬਸ ਇਹ ਇਸ ਕਰਕੇ ਜਿਹੜਾ ਵਾ ਕਿ ਸਾਰੇ ਦਾਨੀ ਸੱਜਣਾ ਦਾ ਧੰਨਵਾਦ, ਔਰ ਜਿਹੜੇ ਹਜੇ ਵੀ ਸੇਵਾ ਪਾ ਰਹੇ ਨੇ ਔਰ ਜਿਹੜੇ ਸੇਵਾ ਹਜੇ ਵੀ ਕਰਨਾ ਚਾਹੁੰਦੇ ਨੇ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਕਿਉਂਕਿ ਮੈਂ ਕਈ ਸੱਜਣਾਂ ਨੂੰ ਕਹਿੰਦਾ ਕਿ ਤੁਸੀਂ ਆਪਣਾ ਨਾਮ ਮੈਨੂੰ ਪਤਾ ਦੱਸ ਦਿਓ, ਮੈਂ ਨੰਬਰ ਸੇਵ ਕਰਨਾ। ਕਹਿੰਦੇ ਕਿਉਂ, ਕਿਹੜੀ ਗੱਲੋਂ ਨਹੀਂ ਕਰਨਾ ਨੰਬਰ ਸੇਵ, ਨਾ ਤੁਸੀਂ ਸਾਡਾ ਨਾਂ ਲੈਣਾ। ਮੈਂ ਕਿਹਾ ਜੀ ਕੁਛ ਨਹੀਂ ਕਰਨਾ, ਖਾਲੀ ਮੈਂ ਗਰੁੱਪ ਬਣਾਉਣਾ ਇੱਕ, ਫਿਰ ਜਦੋਂ ਘਰ ਬਣੇਗਾ ਫਿਰ ਮੈਂ ਉਸ ਗਰੁੱਪ ਦੇ ਵਿੱਚ ਮੈਂ ਫਿਰ ਗਰੇਵਾਲ ਵੀਰ ਜੀ ਨੂੰ ਮੈਂ ਸੱਦਾਂਗਾ ਘਰੇ, ਵੀਡੀਓ ਬਣਾ ਕੇ ਫਿਰ ਪਾਵਾਂਗੇ ਔਰ ਫਿਰ ਇਹ ਪਤਾ ਚੱਲੇਗਾ ਕਿ ਸੰਗਤ ਜੀ ਵੀ ਇਹ ਤੁਹਾਡੇ ਸਹਿਯੋਗ ਦੇ ਨਾਲ ਹੀ ਸਾਰਾ ਘਰ ਬਣ ਚੁੱਕਿਆ।
ਬਿਲਕੁਲ, ਫੋਟੋਆਂ ਵੀਡੀਓ। ਠੀਕ ਹੈ ਜੀ। ਅ, ਭੈਣੇ, ਅੱਜ ਤੇ ਮੈਨੂੰ ਲੱਗਦਾ ਤੇਰੇ ਅੱਖਾਂ ਚੋਂ ਨਾ ਮੀਂਹ ਵਰ ਗਿਆ ਜਾ ਹੈ, ਇਹ ਖੁਸ਼ੀ ਦੇ ਆਂਸੂ ਲੱਗਦੇ ਆ ਹੈ, ਇਹ ਦੁੱਖ ਦੇ ਨਹੀਂ, ਖੁਸ਼ੀ ਦੇ ਲੱਗਦਾ ਹੈ।
ਹਾਂਜੀ, ਖੁਸ਼ੀ ਦੇ ਆ ਬਸ।
ਹੈਂ, ਮੈਨੂੰ ਇਹ ਵੀ ਅੱਜ ਤੋਂ ਪਹਿਲਾਂ ਕਦੀ ਇੰਨੀ ਖੁਸ਼ੀ ਖੁਸ਼ ਹੋਈ ਹੈ ਕਦੀ?
ਬਿਲਕੁਲ ਨਹੀਂ, ਬਿਲਕੁਲ ਨਹੀਂ।
ਹੈਂ?
ਅੱਜ ਬਹੁਤ ਖੁਸ਼ ਹਾਂ ਮੈਂ। ਧੰਨਵਾਦ ਤੁਹਾਡਾ ਭਾਜੀ ਬਹੁਤ ਬਹੁਤ ਜ਼ਿਆਦਾ ਅਤੇ ਵੀਰਾਂ ਦਾ ਵੀ।
ਚਲੋ ਭੈਣੇ, ਖੁਸ਼ ਰਹੋ ਹਮੇਸ਼ਾ, ਪਰਮਾਤਮਾ ਚੜ੍ਹਦੀ ਕਲਾ ਰੱਖੇ ਤੁਹਾਨੂੰ। ਤੁਸੀਂ ਦੇਖਿਆ ਵੀ ਕਿੰਨਾ ਪਰਿਵਾਰ ਖੁਸ਼ ਹੈ ਯਾਰ, ਇਹਨਾਂ ਦੀ ਖੁਸ਼ੀ ਵਿੱਚ ਹੀ ਰੱਬ ਦੀ ਖੁਸ਼ੀ ਆ। ਹਮੇਸ਼ਾ ਇਹਨਾਂ ਰੂਹਾਂ ਦੀ ਮਦਦ ਕਰਿਆ ਕਰੋ, ਕਿਤੇ ਕੋਈ ਤਕਲੀਫ ਹੁੰਦੀ ਹੈ ਕਿਤੇ ਮਦਦ ਵਾਸਤੇ ਅੱਗੇ ਜ਼ਰੂਰ ਆਇਆ ਕਰੋ। ਅਸੀਂ ਉਹਨਾਂ ਸੱਜਣਾਂ ਦਾ, ਉਹਨਾਂ ਐਨ ਆਰ ਆਈ ਵੀਰਾਂ ਦਾ, ਉਹਨਾਂ ਸਮਾਜ ਸੇਵੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਦਿਲ ਖੋਲ੍ਹ ਕੇ ਮਦਦ ਕੀਤੀ ਆ। ਅਸੀਂ ਅਕਸਰ ਜਦੋਂ ਇਸ ਤਰ੍ਹਾਂ ਦੀਆਂ ਵੀਡੀਓ ਪਾਉਂਦੇ ਆ, ਸਾਨੂੰ ਪੂਰੀ ਉਮੀਦ ਹੁੰਦੀ ਆ ਵੀ ਇਹਨਾਂ ਨੇ ਸਾਨੂੰ ਮਦਦ ਕਰਨੀ ਆ। ਸਾਡੇ ਦਾਨੀ ਸੱਜਣ ਅਗਾੜੀ ਆਉਂਦੇ ਨੇ, ਬਹੁਤ ਸਪੋਰਟ ਕਰਦੇ ਨੇ। ਬਹੁਤ ਬਹੁਤ ਧੰਨਵਾਦ ਸਾਡੇ ਜਿਹੜੇ ਐਨ ਆਰ ਆਈ ਵੀਰ ਨੇ, ਸਮਾਜ ਸੇਵੀ ਨੇ, ਜਿਹੜੇ U S A, Canada, America 'ਚ ਬੈਠੇ ਨੇ। ਜੋ ਤੁਹਾਨੂੰ ਹਾਲਾਤ ਦਿਖਾਏ ਨੇ, ਬਿਲਕੁਲ ਸੱਚ ਦਿਖਾਏ ਨੇ। ਨਵਦੀਪ ਬਾਈ ਨੇ ਵੀ ਦੇਖਿਆ ਵਾ, ਤੁਹਾਨੂੰ ਘਰ ਦੀ ਇਕੱਲੀ ਇਕੱਲੀ ਤਸਵੀਰ ਸਾਂਝੀ ਕਰ ਦਿੱਤੀ ਆ। ਕਿਸੇ ਕਿਸਮ ਦਾ ਕੋਈ ਓਹਲਾ ਨਹੀਂ ਰੱਖਿਆ ਗਿਆ, ਕਿਉਂਕਿ ਨੰਬਰ ਵੀ ਤੁਹਾਨੂੰ ਸਿੱਧਾ ਪਰਿਵਾਰ ਦਿੱਤਾ ਗਿਆ, ਕਿਸੇ ਕਿਸਮ ਦਾ ਕੋਈ ਵਿੱਚ ਵਿਚੋਲਾ ਨਹੀਂ ਪਾਇਆ ਗਿਆ। ਜਿਹਨੇ ਮਦਦ ਕਰਨੀ ਸਿੱਧੀ ਆ ਕੇ ਮਦਦ ਕਰ ਸਕਦਾ, ਜੇਕਰ ਕਿਸੇ ਨੇ ਇੱਥੇ ਵੀ ਆਉਣਾ ਤਾਂ ਵੀ ਸਿੱਧਾ ਆ ਸਕਦਾ। ਤੇ ਉਹਨਾਂ ਸੰਗਤਾਂ ਦਾ ਖਾਸ ਕੇ ਧੰਨਵਾਦ ਕਰਦੇ ਹਾਂ, ਅੱਜ ਜਿਹੜੇ ਨੌਜਵਾਨ ਵੀਰ ਆਏ ਨੇ, ਜਿਨ੍ਹਾਂ ਨੇ ਪੰਜਾਹ ਹਜ਼ਾਰ ਰੁਪਏ ਦੀ ਮਦਦ ਕੀਤੀ ਆ ਇਸ ਪਰਿਵਾਰ ਦੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਪਰਮਾਤਮਾ ਇਹਨਾਂ ਦਾ ਖੁਸ਼ੀਆਂ ਜਿਹੜੀਆਂ ਹਮੇਸ਼ਾ ਦੇਵੇ ਪਰਿਵਾਰ ਨੂੰ ਤੇ ਕਿਸੇ ਕਿਸਮ ਦੀ ਕੋਈ ਤਕਲੀਫ ਨਾ ਦੇਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।